ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ narendra modi ਛੱਤੀਸਗੜ੍ਹ ਦੇ ਵਿੱਚ ਥਰਮਲ ਪਾਵਰ ਸਟੇਸ਼ਨ ਦਾ ਵੀਡੀਓ ਕਾਨਫਰੈਂਸਿੰਗ ਰਾਹੀਂ ਦੇਸ਼ ਨੂੰ ਸਮਰਪਿਤ ਕਰਨ ਜਾ ਰਹੇ ਨੇ। ਦੱਸ ਦਈਏ ਕਿ P M Modi ਦੇ ਵੱਲੋਂ ਲਗਾਤਾਰ ਅਜਿਹੀਆਂ ਜਿਹੜੇ ਜਿਹੜੀਆਂ ਕਾਰਵਾਈਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਪ੍ਰਧਾਨ ਮੰਤਰੀ narendra modi ਸ਼ਨੀਵਾਰ ਨੂੰ ਰਾਏਗੜ੍ਹ ਛੱਤੀਸਗੜ੍ਹ ਦੇ ਵਿੱਚ ਐਨਟੀਪੀਸੀ ਦੇ ਇੱਕ ਹਜ਼ਾਰ ਛੇ ਸੌ ਮੈਗਾਵਾਟ ਦੇ Lara super thermal power station ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਦੇਸ਼ ਨੂੰ ਸਮਰਪਿਤ ਕਰਨ ਜਾ ਰਹੇ ਨੇ ਅਤੇ ਦੂਜੇ ਪੜਾਅ ਦੇ ਤਹਿਤ ਇੱਕ ਹਜ਼ਾਰ ਛੇ ਸੌ ਮੈਗਾਵਾਟ ਦੇ ਹੋਰ ਪਲਾਂਟਾਂ ਦਾ ਵੀ ਨੀਂਹ ਪੱਥਰ P M Modi ਦੇ ਵੱਲੋਂ ਰੱਖਿਆ ਜਾਣਾ ਹੈ। ਦੱਸ ਦਈਏ ਕਿ ਬਿਜਲੀ ਮੰਤਰਾਲੇ ਦੇ ਬਿਆਨ ਦੇ ਤਹਿਤ ਇਹ ਕਿਹਾ ਗਿਆ ਹੈ ਕਿ ਸਟੇਸ਼ਨ ਦੇ ਪਹਿਲੇ ਪੜਾਅ ਨੂੰ ਲਗਭਗ ਪੰਦਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਵਿਕਸਿਤ ਕੀਤਾ ਗਿਆ ਹੈ, ਜਦਕਿ ਪ੍ਰੋਜੈਕਟ ਦੇ ਦੂਜੇ ਪੜਾਅ ਦੇ ਵਿੱਚ ਪੰਦਰਾਂ ਹਜ਼ਾਰ ਪੰਜ ਸੌ ਤੀਹ ਕਰੋੜ ਰੁਪਏ ਦਾ ਨਿਵੇਸ਼ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਪ੍ਰੋਜੈਕਟ ਦੇ ਲਈ ਕੋਲੇ ਦੀ ਸਪਲਾਈ ਐਨਟੀਪੀਸੀ ਦੇ ਤਲਾਈਪਲੀ ਕੋਲਾ ਬਲਾਕ ਤੋਂ ਮੈਰੀਗੋ ਗਰਾਊਂਡ ਸਿਸਟਮ ਰਾਹੀਂ ਕੀਤੀ ਜਾਵੇਗੀ, ਜਿਸ ਨਾਲ ਦੇਸ਼ ਨੂੰ ਘੱਟ ਲਾਗਤ ਵਾਲੀ ਬਿਜਲੀ ਸਪਲਾਈ ਯਕੀਨੀ ਹੋਵੇਗੀ। ਦੱਸ ਦਈਏ ਕਿ ਸਾਰੀਆਂ ਇਕਾਈਆਂ ਦੇ ਵਿੱਚੋਂ ਕੋਲੇ ਦੀ ਖਪਤ ਘਟਾਈ ਜਾਵੇਗੀ ਅਤੇ ਕਾਰਬਨ ਡਾਈਆਕਸਾਈਡ ਦੇ ਨਿਕਾਸ ਨੂੰ ਵੀ ਘਟਾਇਆ ਜਾਵੇਗਾ। ਅੱਜ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਰਾਏਗੜ੍ਹ ਛੱਤੀਸਗੜ੍ਹ ਦੇ ਵਿੱਚ ਐਨਟੀਪੀਸੀ ਦੇ ਇੱਕ ਹਜ਼ਾਰ ਛੇ ਸੌ ਮੈਗਾਵਾਟ ਦੇ Lara super thermal power station ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਦੇਸ਼ ਨੂੰ ਸਮਰਪਿਤ ਕੀਤਾ ਜਾਣਾ ਹੈ। ਦੱਸ ਦਈਏ ਕਿ ਪ੍ਰਧਾਨ ਮੰਤਰੀ ਮੋਦੀ ਪਿਛਲੇ ਦਿਨੀ ਗੁਜਰਾਤ ਦੌਰੇ ਤੇ ਸਨ, ਜਿਸ ਦੌਰਾਨ ਉਹਨਾਂ ਦੇ ਵੱਲੋਂ ਕਈ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ ਅਤੇ ਅੱਜ ਉਹ ਵੀਡੀਓ ਕਾਨਫਰੈਂਸਿੰਗ ਰਾਹੀਂ ਛੱਤੀਸਗੜ੍ਹ ਦੇ ਵਿੱਚ ਸੁਪਰ ਥਰਮਲ ਪਾਵਰ ਸਟੇਸ਼ਨ ਨੂੰ ਦੇਸ਼ ਨੂੰ ਸਮਰਪਿਤ ਕਰਨ ਜਾ ਰਹੇ ਨੇ।